ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿੰਦਗੀ ਹੈ ਤੇ ਜ਼ਿੰਦਗੀ ਦੇ ਨਾਲ ਉਤਰਾਅ ਚੜ੍ਹਾਅ, ਅਪ ਡਾਊਨ, ਮੁਸ਼ਕਲਾਂ ਬਣਦੀਆਂ ਵੀ ਰਹਿਣਗੀਆਂ ਤੇ ਮਿਟਦੀਆਂ ਵੀ ਰਹਿਣਗੀਆਂ। ਜਿਸ ਦਿਨ ਜ਼ਿੰਦਗੀ ਨਹੀਂ ਰਹੇਗੀ, ਨਾ ਕੋਈ ਖੰਘ, ਨਾ ਕੋਈ ਜ਼ੁਕਾਮ, ਨਾ ਕੋਈ ਹੋਰ ਬਿਮਾਰੀ ਤੇ ਨਾ ਕੋਈ ਮੁਸ਼ਕਲ ਬਣੇਗੀ। ਜ਼ਿੰਦਗੀ ਹੈ ਤੇ ਨਾਲ ਨਾਲ ਇਹ ਚੱਲਦਾ ਰਹੇਗਾ। ਇੱਕ ਮੁਸ਼ਕਲ ਜਾਏਗੀ, ਦੂਜੀ ਮੁਸ਼ਕਲ ਆਣ ਕੇ ਫਿਰ ਖੜ੍ਹੀ ਹੋ ਜਾਏਗੀ, ਦਰਵਾਜ਼ਾ ਖੜਕਾਏਗੀ। ਇਹ ਗੱਲ ਵੱਖਰੀ ਹੈ ਵੀ ਕਿਸੇ ਦੀ ਮੁਸ਼ਕਲ ਕੋਈ ਹੋ ਸਕਦੀ, ਕਿਸੇ ਦੀ ਮੁਸ਼ਕਲ ਕੋਈ ਹੋ ਸਕਦੀ। ਸਾਰਿਆਂ ਦੀਆਂ ਮੁਸ਼ਕਲਾਂ ਸਾਂਝੀਆਂ ਨਹੀਂ ਹੁੰਦੀਆਂ, ਪਰ ਮੁਸ਼ਕਲਾਂ ਸਾਰਿਆਂ ਦੇ ਕੋਲ ਹੁੰਦੀਆਂ ਨੇ। ਹੁਣ ਜੋ ਮੈਂ ਅੱਜ ਦੇ ਇਸ ਵਿਸ਼ੇ ਦੇ ਅੰਦਰ ਕਹਿਣਾ ਚਾਹੁੰਦਾ ਵੀ ਮੁਸ਼ਕਲਾਂ ਨੇ ਤੁਹਾਡੀਆਂ, ਉਹਨਾਂ ਮੁਸ਼ਕਲਾਂ ਨੂੰ ਨਾ ਤੁਸੀਂ ਟੇਬਲ ਦੇ ਉੱਤੇ ਇਦਾਂ ਰੱਖ ਲਓ ਜਿਵੇਂ ਗਲੋਬ ਰੱਖਿਆ ਹੁੰਦਾ ਹੈ, ਵਰਲਡ ਦਾ ਨਕਸ਼ਾ ਰੱਖਿਆ ਹੁੰਦਾ ਹੈ। ਉਹਨਾਂ ਮੁਸ਼ਕਲਾਂ ਨੂੰ ਚਾਰ ਚੁਫੇਰਿਓਂ ਨਾ ਐਂਗਲ ਬਣਾਉਣੇ ਸ਼ੁਰੂ ਕਰ ਦਿਓ ਵੀ ਇਹਦੇ ਵਿੱਚੋਂ ਆਹ ਐਂਗਲ ਨਿਕਲਦਾ ਹੈ, ਆਹ ਰਾਹ ਨਿਕਲਦਾ ਹੈ, ਆਹ ਰਾਹ ਨਿਕਲਦਾ ਹੈ, ਨੈਗੇਟਿਵ ਨਿਕਲਦਾ ਹੈ, ਪੋਜ਼ਿਟਿਵ ਨਿਕਲਦਾ ਹੈ। ਉਹਨਾਂ ਮੁਸ਼ਕਲਾਂ ਨੂੰ ਪਰਿਵਾਰ ਦੇ ਮੈਂਬਰ ਸਾਰੇ ਬਹਿ ਜਾਓ, ਜਿਵੇਂ ਟੇਬਲ ਤੇ ਬਹਿ ਕੇ ਟੇਬਲ ਟਾਕ ਕਰੀਦੀ, ਉੱਥੇ ਬਹਿ ਜਾਓ, ਮਸ਼ਵਰਾ ਕਰੋ, ਆਪੋ ਆਪਣਾ ਵਿਚਾਰ ਦਿਓ ਵੀ ਮੇਰਾ ਵਿਚਾਰ ਆਹ ਹੈ, ਇਸ ਮੁਸ਼ਕਲ ਵਿੱਚੋਂ ਇੱਦਾਂ ਬਾਹਰ ਨਿਕਲਿਆ ਜਾ ਸਕਦਾ ਹੈ। ਜੇ ਕੋਈ ਬੇਸ਼ੱਕ ਧੀ ਹੋਵੇ, ਪੁੱਤ ਹੋਵੇ, ਨੂੰਹ ਹੋਵੇ, ਵਾਈਫ ਹੋਵੇ, ਉਹ ਕਹਿੰਦੀ ਨਾ ਵੀ ਇਹਦਾ ਹੱਲ ਇੱਦਾਂ ਵੀ ਕੀਤਾ ਜਾ ਸਕਦਾ ਹੈ, ਤੇ ਉਸ ਗੱਲ ਨੂੰ ਇਗਨੋਰ ਨਾ ਕਰੋ। ਉਸ ਗੱਲ ਨੂੰ ਵੀ ਇੱਦਾਂ ਲਓ ਵੀ ਜਿਵੇਂ ਸਾਰੇ ਮੇਰੀ ਸਲਾਹਗੀਰ ਬਣ ਕੇ ਮੈਨੂੰ ਸਲਾਹ ਦੇਣ ਦਾ ਯਤਨ ਕਰ ਰਹੇ ਨੇ। ਇਮਾਨਦਾਰੀ ਦੇ ਨਾਲ ਸਲਾਹ ਦਿਓ, ਕਿਸੇ ਦਾ ਆਪਣਾ ਉਹਦੇ ਵਿੱਚ ਪੱਖਪਾਤ ਨਾ ਹੋਵੇ, ਆਪਣੀ ਗੱਲ ਨਾ ਹੋਵੇ, ਪਰਿਵਾਰਿਕ ਗੱਲ ਹੋਵੇ। ਦੂਜੀ ਗੱਲ, ਤੁਹਾਡੇ ਪਰਿਵਾਰ ਬਾਰੇ ਇਹ ਗੱਲ ਮੈਂ ਕਿਉਂ ਕਹਿ ਰਿਹਾ ਵੀ ਤੁਹਾਡੀਆਂ ਮੁਸ਼ਕਲਾਂ ਨੇ, ਤੁਸੀਂ ਵਿਚਾਰੋ ਤੇ ਤੁਸੀਂ ਬਾਹਰ ਨਿਕਲਣ ਦਾ ਦਰਵਾਜ਼ਾ ਬਣਾਓ, ਦਰਵਾਜ਼ਾ ਲੱਭੋ। ਇਹ ਗੱਲ ਕਿਉਂ ਕਹਿ ਰਿਹਾ? ਕਿਉਂਕਿ ਪਰਿਵਾਰ ਤੁਹਾਡਾ ਹੈ, ਜਿਹੜਾ ਸਰਕਲ ਹੈ ਨਾ, ਮਿਲਣਾ ਗਿਲਣਾ ਰਿਸ਼ਤੇਦਾਰਾਂ ਦਾ, ਮਿੱਤਰਾਂ ਦਾ, ਉਹ ਵੀ ਤੁਹਾਡਾ ਹੈ। ਜਿਹੜੀ ਜੇਬ ਹੈ ਉਹ ਵੀ ਤੁਹਾਡੀ ਹੈ। ਤੁਹਾਡੀ ਜੇਬ ਦੇ ਬਾਰੇ ਗਵਾਂਢੀ ਨੂੰ ਨਹੀਂ ਪਤਾ, ਰਿਸ਼ਤੇਦਾਰਾਂ ਨੂੰ ਨਹੀਂ ਪਤਾ। ਤਕਰੀਬਨ ਦੂਜਿਆਂ ਵਾਸਤੇ ਭੁਲੇਖਾ ਬਣਿਆ ਹੁੰਦਾ ਹੈ, ਭਰਮ ਬਣਿਆ ਹੁੰਦਾ ਹੈ। ਕਈਆਂ ਦੇ ਵਾਸਤੇ ਭਰਮ ਬਣਿਆ ਹੁੰਦਾ ਹੈ ਵੀ ਇਹਦੇ ਪੱਲੇ ਹੈ ਕੁਝ ਨਹੀਂ, ਬੜਾ ਕੁਝ ਹੁੰਦਾ ਹੈ। ਕਈਆਂ ਬਾਰੇ ਭਰਮ ਬਣਿਆ ਹੁੰਦਾ ਹੈ ਵੀ ਇਹਦੇ ਕੋਲ ਹੈ ਬਹੁਤ ਕੁਝ, ਪਰ ਅੰਦਰੋਂ ਠਣ ਠਣ ਗੋਪਾਲ ਹੁੰਦਾ ਹੈ। ਪਰਿਵਾਰ ਤੁਹਾਡਾ, ਸਰਕਲ ਤੁਹਾਡਾ। ਸਰਕਲ ਦਾ ਮਤਲਬ ਹੈ ਤੁਸੀਂ ਕਿਹਦੇ ਕੋਲੋਂ ਲੈ ਸਕਦੇ ਹੋ, ਦੇ ਸਕਦੇ ਹੋ, ਤੁਹਾਡੀ ਬਣੀ ਕਿੰਨੀ ਕੁ ਹੈ, ਤੁਹਾਡੀ ਇੱਜ਼ਤ ਪ੍ਰਤਿਸ਼ਠਾ ਕਿੰਨੀ ਕੁ ਹੈ, ਤੁਹਾਡਾ ਵਿਹਾਰ ਕਿਰਦਾਰ ਕਿੱਦਾਂ ਦਾ ਹੈ, ਕੋਈ ਤੁਹਾਨੂੰ ਦੇਣ ਵਾਸਤੇ ਤਿਆਰ ਹੋਏਗਾ ਜਾਂ ਤਿਆਰ ਨਹੀਂ ਹੋਏਗਾ, ਜਾਂ ਤੁਹਾਡੀ ਕੋਈ ਬਾਂਹ ਫੜਨ ਲਈ ਤਿਆਰ ਹੁੰਦਾ ਹੈ, ਨਹੀਂ ਹੁੰਦਾ। ਇਸ ਗੱਲ ਦਾ ਜਿੰਨਾ ਤੁਹਾਨੂੰ ਪਤਾ ਹੈ, ਓਨਾ ਦੂਜੇ ਨੂੰ ਥੋੜ੍ਹਾ ਪਤਾ ਹੈ। ਤੇ ਹੁਣ ਹੱਲ ਦੂਜਾ ਕਿਵੇਂ ਲੱਭ ਸਕਦਾ? ਤੋ ਖੈਰ, ਪਰਿਵਾਰ ਤੁਹਾਡਾ, ਸਰਕਲ ਤੁਹਾਡਾ, ਇੱਜ਼ਤ ਤੁਹਾਡੀ, ਐਟੀਟਿਊਡ ਤੁਹਾਡਾ, ਉਧਾਰ ਸੁਧਾਰ ਇਹਦੇ ਬਾਰੇ ਤੁਹਾਨੂੰ ਪਤਾ ਹੈ, ਦੂਜਾ ਨਹੀਂ ਜਾਣਦਾ, ਦੂਜਾ ਬਿਲਕੁਲ ਨਹੀਂ ਜਾਣਦਾ, ਉਹਦੇ ਲਈ ਪਰਦਾ ਹੈ।
ਤੇ ਜੇ ਦੂਜਾ ਜਾਣਦਾ ਨਹੀਂ, ਜਿਸ ਸਬਜੈਕਟ ਦੇ ਬਾਰੇ ਦੂਜੇ ਨੂੰ ਪਤਾ ਨਹੀਂ, ਉਹ ਉਹਦੇ ਬਾਰੇ ਸਲਾਹ ਕੀ ਦੇਵੇਗਾ? ਉਹਦੀ ਸਲਾਹ ਤੇ ਸਿਰਫ ਇੰਨੀ ਕੁ ਹੋ ਸਕਦੀ ਹੈ ਵੀ ਜਿਵੇਂ ਕਾਰ ਕਿਧਰੇ ਗਾਰੇ ਦੇ ਅੰਦਰ ਖੁੱਭ ਜਾਏ, ਚਿੱਕੜ ਦੇ ਅੰਦਰ ਖੁੱਭ ਜਾਏ, ਤੇ ਆਪਾਂ ਗਲੀ ਵਿੱਚੋਂ ਕਿਸੇ ਬੰਦੇ ਨੂੰ ਆਵਾਜ਼ ਦਿੰਦੇ ਹਾਂ ਵੀ ਟਰੈਕਟਰ ਟਰਾਲੀ ਗਾਰੇ ਵਿੱਚ ਚਲਾ ਗਿਆ, ਖੁੱਭ ਗਿਆ, ਕਾਰ ਚਲੀ ਗਈ, ਕੋਈ ਹੋਰ ਚੀਜ਼, ਆਇਓ ਯਾਰ ਚਾਰ ਜਣੇ ਧੱਕਾ ਲਾਇਓ। ਦੂਜਾ ਧੱਕਾ ਲਾ ਸਕਦਾ ਹੈ, ਪਰ ਕਦੇ ਵੀ ਉਹ ਕਾਰ ਨੂੰ ਪੂਰੀ ਦੀ ਪੂਰੀ ਨੂੰ ਬਾਹਰ ਨਹੀਂ ਕੱਢੇਗਾ। ਉਹ ਕਹੇਗਾ ਕਾਰ ਦੇ ਵਿੱਚ ਬਹਿ, ਸਟਾਰਟ ਕਰ, ਅੱਗੇ ਕਰ। ਚਲੋ ਜੇ ਕੋਈ ਟਰੈਕਟਰ ਦੇ ਨਾਲ ਖਿੱਚ ਕੇ, ਕਰੇਨ ਦੇ ਨਾਲ ਖਿੱਚ ਕੇ ਬਾਹਰ ਵੀ ਕਰ ਦੇਗਾ, ਕਾਰ ਨੇ ਚੱਲਣਾ ਤੇ ਫਿਰ ਵੀ ਆਪ ਹੀ ਹੈ ਨਾ। ਧੱਕਾ ਲਾ ਕੇ ਉਹਦੇ ਤੇ ਸਫ਼ਰ ਤੇ ਨਹੀਂ ਨਾ ਕਰ ਸਕਦੇ, ਪੈਂਡਾ ਤੈਅ ਤੇ ਨਹੀਂ ਨਾ ਕਰ ਸਕਦੇ। ਦੂਜੇ ਦੀ ਸਲਾਹ ਸਿਰਫ ਇੱਕ ਧੱਕੇ ਨੁਮਾ ਹੋ ਸਕਦੀ ਹੈ, ਇਸ ਤੋਂ ਵੱਧ ਕੁਝ ਨਹੀਂ। ਮੁਸ਼ਕਲ ਤੁਹਾਡੀ ਹੈ, ਘਾਟੇ ਵਾਧੇ ਬਾਰੇ ਤੁਸੀਂ ਜਾਣਦੇ ਹੋ, ਦੂਜਾ ਨਹੀਂ ਜਾਣਦਾ। ਫਿਰ ਇੱਕ ਹੋਰ, ਉਹ ਜਿਹੜੀ ਮੁਸ਼ਕਲ ਦੀ ਗਹਿਰਾਈ ਹੈ ਨਾ, ਗਹਿਰਾਈ ਦਾ ਮਤਲਬ ਵੀ ਉਹ ਮੁਸ਼ਕਲ ਕਿੱਡੀ ਵੱਡੀ ਹੈ ਜਾਂ ਕਿੰਨੀ ਛੋਟੀ ਹੈ, ਜਾਂ ਮੁਸ਼ਕਲ ਦੀਆਂ ਜੜ੍ਹਾਂ ਕਿੱਥੋਂ ਕਿੱਥੋਂ ਤੱਕ ਫੈਲੀਆਂ ਨੇ, ਇਹਦੇ ਬਾਰੇ ਵੀ ਦੂਜਾ ਨਹੀਂ ਜਾਣਦਾ। ਉਸ ਮੁਸ਼ਕਲ ਦੀ ਗਹਿਰਾਈ ਨੂੰ ਵੀ ਤੁਸੀਂ ਜਾਣਦੇ ਹੋ, ਤੁਸੀਂ ਉਹਦਾ ਹੱਲ ਕੱਢ ਸਕਦੇ ਹੋ, ਤੁਸੀਂ ਕੱਢੋ। ਅਗਰ ਤੁਸੀਂ ਕਿਸੇ ਦੂਜੇ ਕੋਲੋਂ ਆਪਣੀ ਮੁਸ਼ਕਲ ਨੂੰ ਹੱਲ ਕਰਾਉਣਾ ਚਾਹੁੰਦੇ ਹੋ ਤੇ ਉਹ ਤੁਹਾਡੀ ਮੁਸ਼ਕਲ ਵੱਲ ਬਹੁਤਾ ਡੀਪਲੀ ਜਾ ਕੇ ਧਿਆਨ ਨਹੀਂ ਦੇਵੇਗਾ। ਉਹਦਾ ਇੱਕ ਕਾਰਨ ਹੈ ਵੀ ਜਿਹਨੂੰ ਭੁੱਖ ਲੱਗੀ ਹੁੰਦੀ ਹੈ ਨਾ, ਭੁੱਖ ਦਾ ਦਰਦ ਉਹਨੂੰ ਹੁੰਦਾ ਹੈ। ਜਿਹਨੂੰ ਪਿਆਸ ਲੱਗੀ ਹੁੰਦੀ ਹੈ ਨਾ, ਪਿਆਸ ਦਾ ਦਰਦ ਉਹਨੂੰ ਹੁੰਦਾ ਹੈ। ਜਿਹਦੇ ਕੋਲ ਗਰੀਬੀ ਹੁੰਦੀ ਹੈ, ਗਰੀਬੀ ਦਾ ਦਰਦ ਉਹਨੂੰ ਹੁੰਦਾ ਹੈ। ਜਿਹਦੇ ਕੋਲ ਰੋਗ ਹੁੰਦਾ ਹੈ, ਰੋਗ ਦਾ ਦਰਦ ਉਹਨੂੰ ਹੁੰਦਾ ਹੈ। ਜਿਹਦੇ ਕੋਲ ਸੋਗ ਹੁੰਦਾ ਹੈ, ਮੁਸ਼ਕਲ ਹੁੰਦੀ ਹੈ, ਉਹਦਾ ਵੀ ਦਰਦ ਉਹਨੂੰ ਹੀ ਪਤਾ ਹੁੰਦਾ ਹੈ। ਦੂਜਾ ਤੁਹਾਡੀ ਮੁਸ਼ਕਲ ਵੱਲ ਓਨਾ ਇਕਾਗਰ ਹੋ ਕੇ ਸਮਾਂ ਨਹੀਂ ਦੇ ਪਾਏਗਾ, ਧਿਆਨ ਨਹੀਂ ਦੇ ਪਾਏਗਾ। ਇਸ ਕਰਕੇ ਆਪਣੀ ਮੁਸ਼ਕਲ ਆਪ ਨਜਿੱਠੋ, ਆਪ ਹੱਲ ਕਰਨ ਦਾ ਯਤਨ ਕਰੋ। ਹਾਂ, ਮਦਦ ਲੈਣਾ ਤੇ ਦੇਣਾ ਦੁਨੀਆ ਦੇ ਅੰਦਰ ਬਣਿਆ ਹੈ, ਉਹ ਲੈਂਦੇ ਵੀ ਰਹੋ ਤੇ ਦਿੰਦੇ ਵੀ ਰਹੋ। ਅਗਰ ਤੁਸੀਂ ਸਾਰੀ ਦੀ ਸਾਰੀ ਮੁਸ਼ਕਲ ਕਿਸੇ ਦੂਜੇ ਕੋਲੋਂ ਹੱਲ ਕਰਾਉਣੀ ਚਾਹੁੰਦੇ ਹੋ ਤੇ ਉਹ ਨਹੀਂ ਕਰ ਪਾਏਗਾ, ਕਿਉਂਕਿ ਉਹਦੀਆਂ ਆਪਣੀਆਂ ਵੀ ਮੁਸ਼ਕਲਾਂ ਨੇ, ਉਹਦੀਆਂ ਮੁਸ਼ਕਲਾਂ ਨੇ ਉਹਨੂੰ ਵੀ ਘੇਰਾ ਪਾਇਆ ਹੈ। ਤੇ ਫਿਰ ਤੇ ਇਦਾਂ ਹੀ ਹੋਇਆ ਨਾ ਵੀ ਉਹ ਵੀ ਬਿਮਾਰ ਤੇ ਉਹ ਵੀ ਬਿਮਾਰ, ਤੇ ਤੁਸੀਂ ਕਹਿੰਦੇ ਹੋ ਵੀ ਮੇਰੀ ਬਿਮਾਰੀ ਵੀ ਤੂੰ ਲੈ, ਉਹ ਕਿਉਂ ਲਏਗਾ ਆਪਣੇ ਸਿਰ ਦੇ ਉੱਤੇ? ਉਹ ਵੀ ਭੁੱਖਾ, ਤੁਸੀਂ ਵੀ ਭੁੱਖਾ, ਤੁਸੀਂ ਵੀ ਭੁੱਖੇ, ਤੇ ਤੁਸੀਂ ਇੱਕ ਰੋਟੀ ਹੋਵੇ ਤੇ ਤੁਸੀਂ ਕਹੋ ਮੈਂ ਖਾ ਲੈਣਾ, ਤੂੰ ਨਾ ਖਾ, ਮੇਰੀ ਭੁੱਖ ਵੀ ਤੂੰ ਲੈ, ਕਿਉਂ ਲਏਗਾ? ਤੋ ਖੈਰ, ਇਹ ਤੇ ਇਦਾਂ ਦਾ ਕੰਮ ਹੋਇਆ ਵੀ ਕੋਈ ਬੰਦਾ ਹੋਵੇ ਬਹੁਤ ਮੋਟਾ, ਤੇ ਮੋਟੇ ਬੰਦੇ ਕੋਲੋਂ ਤੁਸੀਂ ਇਹ ਪੁੱਛਣ ਵਾਸਤੇ ਚਲੇ ਜਾਓ ਵੀ ਪਤਲਾ ਕਿਵੇਂ ਹੋਈਦਾ। ਇਹ ਤੇ ਇਦਾਂ ਦੀ ਗੱਲ ਹੋਏ ਵੀ ਬੰਦਾ ਹੋਵੇ ਬਿਮਾਰ ਤੇ ਬਿਮਾਰ ਕੋਲੋਂ ਹੀ ਪੁੱਛਣ ਚਲੇ ਜਾਓ ਵੀ ਤੰਦਰੁਸਤ ਕਿਵੇਂ ਰਹੀਦਾ, ਤੇਰਾ ਸਰੀਰ ਬੜਾ ਤੰਦਰੁਸਤ ਹੈ, ਉਹ ਕਿਵੇਂ ਰਹੀਦਾ। ਖੈਰ, ਮੇਰਾ ਮਤਲਬ ਇਹ ਨਹੀਂ ਵੀ ਚੰਗੀ ਸਲਾਹ ਤੁਹਾਨੂੰ ਕੋਈ ਦੇ ਨਹੀਂ ਸਕਦਾ ਜਾਂ ਲੈ ਨਹੀਂ ਸਕਦਾ। ਸਲਾਹ ਲੈਣਾ ਤੇ ਦੇਣਾ ਬੜਾ ਜ਼ਰੂਰੀ ਹੈ, ਸਿਆਣਿਆਂ ਦੇ ਕੰਧ ਨੂੰ ਵੀ ਪੁੱਛ ਲੈਣਾ ਚਾਹੀਦਾ ਹੈ। ਪਰ ਸਲਾਹ ਲੈ ਕੇ ਵੀ ਉਹਦੀ ਖੋਜਬੀਨ ਕਰ ਲਿਓ, ਘੋਖ ਕਰ ਲਿਓ, ਪਰਖ ਪੜਤਾਲ ਕਰ ਲਿਓ, ਕਿਸੇ ਦੀ ਦਿੱਤੀ ਸਲਾਹ ਤੁਹਾਡੇ ਧੋਖੇ ਵਿੱਚ ਨਾ ਚਲੀ ਜਾਏ, ਤੁਹਾਡੇ ਘਾਟੇ ਵਿੱਚ ਨਾ ਚਲੀ ਜਾਏ। ਮੰਨ ਲਓ ਤੁਸੀਂ ਕਿਸੇ ਦਾ ਕਰਜ਼ਾ ਦੇਣਾ ਹੈ, ਉਹ ਤੁਹਾਨੂੰ ਤੰਗ ਕਰਦਾ ਹੋਵੇ, ਤੁਹਾਡੀ ਜਾਨ ਨਾ ਛੁੱਟਦੀ ਹੋਵੇ, ਤੁਸੀਂ ਕਿਸੇ ਰਿਸ਼ਤੇਦਾਰ ਕੋਲੋਂ ਮਦਦ ਮੰਗ ਰਹੇ ਹੋ, ਉਹਨੇ ਨਾ ਕਰ ਦਿੱਤੀ, ਤੇ ਕੀ ਖਿਆਲ ਆਏਗਾ ਨਾ ਵੀ ਇਹ ਮਦਦ ਕਰ ਸਕਦਾ ਸੀ, ਇਹਨੇ ਕੀਤੀ ਨਹੀਂ। ਐਦਾਂ ਹੀ ਆਏਗਾ ਨਾ ਵੀ ਇਹ ਮਦਦ ਕਰ ਸਕਦਾ ਸੀ। ਪਰ ਮੈਂ ਸ਼ੁਰੂ ਦੇ ਅੰਦਰ ਇੱਕ ਗੱਲ ਕਹਿ ਚੁੱਕਾ ਵੀ ਦੂਜੇ ਵਾਸਤੇ ਨਾ ਭਰਮ ਬੜਾ ਵੱਡਾ ਬਣਿਆ ਹੁੰਦਾ ਹੈ। ਜਾਂ ਤੇ ਭਰਮ ਬਣਿਆ ਹੁੰਦਾ ਇਹਦੇ ਪੱਲੇ ਕੁਛ ਨਹੀਂ, ਤੇ ਜਾਂ ਭਰਮ ਬਣਿਆ ਹੁੰਦਾ ਹੈ ਵੀ ਇਹਦੇ ਕੋਲ ਹੈ ਬਹੁਤ ਕੁਛ। ਹੁਣ ਜਿਹੜੇ ਰਿਸ਼ਤੇਦਾਰ ਨੇ ਤੁਹਾਨੂੰ ਨਾ ਕੀਤੀ, ਉਹਦੇ ਅੱਗੇ ਕਾਰਨ ਹੋ ਸਕਦੇ ਨੇ, ਜਾਂ ਤੇ ਵਾਕਈ ਉਹਦੇ ਕੋਲ ਮਦਦ ਕਰਨ ਦੀ ਹੈਸੀਅਤ ਨਹੀਂ ਹੈ, ਤੇ ਜਾਂ ਤੁਸੀਂ ਮਦਦ ਲੈਣ ਵਾਲੇ ਨਹੀਂ ਹੋ। ਤੁਹਾਡਾ ਵਿਹਾਰ ਚੰਗਾ ਨਹੀਂ ਹੋਏਗਾ, ਤੁਹਾਡਾ ਉਹਦੇ ਨਾਲ ਮਿਲਣਾ ਵਰਤਣਾ ਚੰਗਾ ਨਹੀਂ ਹੋਏਗਾ, ਤੇ ਅੱਜ ਜੇ ਲੋੜ ਪਈ ਤੁਸੀਂ ਤੁਰ ਜਾਓ ਤੇ ਸਾਰਾ ਦੋਸ਼ ਉਹਨੂੰ ਦਿਓ ਵੀ ਉਹਨੇ ਮੇਰੀ ਹੈਲਪ ਨਹੀਂ ਕੀਤੀ, ਵੀ ਕਿਉਂ ਕਰੇ। ਅੱਜ ਤੋਂ ਪਹਿਲਾਂ ਵੇਖੋ ਤੁਹਾਡਾ ਉਹਦੇ ਨਾਲ ਮਿਲਣਾ ਵਰਤਣਾ, ਬਹਿਣਾ ਉੱਠਣਾ, ਲੈਣਾ ਦੇਣਾ ਕਿਵੇਂ ਦਾ ਰਿਹਾ ਹੈ, ਵਿਹਾਰ ਪਿਆਰ ਕਿਵੇਂ ਦਾ ਰਿਹਾ ਹੈ। ਇੱਕ ਗੱਲ ਤੇ ਜਾਂ ਹੋ ਸਕਦਾ ਹੈ ਸੱਚਮੁੱਚ ਉਹਦੇ ਕੋਲ ਹੋਵੇ ਨਾ। ਤੋ ਅਖੀਰ ਤੇ ਗੱਲ ਕਹਿਣਾ ਵੀ ਕਿਸੇ ਤਰ੍ਹਾਂ ਦੀ ਵੀ ਕੋਈ ਮੁਸ਼ਕਲ ਹੋਵੇ, ਉਹਨੂੰ ਮੁਸ਼ਕਲ ਨੂੰ ਪਰਿਵਾਰ ਦੇ ਜੀਆਂ ਵਿੱਚ ਬਹਿ ਕੇ ਵਿਚਾਰੋ, ਉਹਦਾ ਹੱਲ ਲੱਭੋ, ਰਾਹ ਬਣਾਓ ਤੇ ਬਾਹਰ ਨਿਕਲਣ ਦਾ ਰਾਹ ਮਿਲ ਹੀ ਜਾਂਦਾ ਹੈ। ਐਦਾਂ ਨਹੀਂ ਹੁੰਦਾ ਵੀ ਕਿਸੇ ਮੁਸ਼ਕਲ ਦਾ ਹੱਲ ਨਾ ਹੋਵੇ, ਐਦਾਂ ਨਹੀਂ ਹੁੰਦਾ ਵੀ ਕਿਸੇ ਹਨੇਰੇ ਨੂੰ ਸੂਰਜ ਨਾ ਮਿਲ ਸਕਦਾ ਹੋਵੇ। ਪੈਂਡਾ ਤੈਅ ਕੀਤਾ ਜਾ ਸਕਦਾ ਹੈ, ਮੁਸ਼ਕਲ ਵਿੱਚੋਂ ਬਾਹਰ ਆਇਆ ਜਾ ਸਕਦਾ ਹੈ, ਰਾਤ ਵੀ ਬਿਤਾਈ ਜਾ ਸਕਦੀ ਹੈ, ਚਾਨਣਾ ਕੀਤਾ ਜਾ ਸਕਦਾ ਹੈ, ਪਰ ਉਹਦੇ ਲਈ ਕੁਝ ਵਿਉਂਤਬੰਦੀ ਤੇ ਕਾਮਨ ਸੈਂਸ ਦੀ ਲੋੜ ਹੁੰਦੀ ਹੈ, ਉਹ ਜ਼ਰੂਰ ਅਪਣਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।